ਕੁਝ ਦਿਨ ਪਹਿਲਾਂ ਅਠਾਰਾਂ ਵੀਹ ਲੱਖ ਖਰਚ ਕੇ ਨਵੀਂ ਕਾਲੀ ਥਾਰ ਲਈ ਸੀ, ਪਰ ਹੇਟਰਾਂ ਤੋਂ ਕੁੱਲੜ ਪੀਜ਼ਾ ਵਾਲਿਆਂ ਦੀ ਚੜ੍ਹਾਈ ਯਾਰ ਨਹੀਂ ਹੋਈ। ਭਾਬੀ ਗੋਪੀ ਤੇ ਭਰਾ ਸਹਿਜ ਨੇ ਘਰ ਦੇ ਬਾਹਰ ਲਾਈ ਸੀ ਆਪਣੀ ਦੂਜੀ ਗੱਡੀ ਤੇ ਅੱਧੀ ਰਾਤ ਕੋਈ ਇਹਨਾਂ ਦਾ ਹੇਟਰ ਆਉਂਦਾ ਹੈ ਤੇ ਇਹਨਾਂ ਦੀ ਕਾਰ ਦੇ ਸ਼ੀਸ਼ੇ ਭੰਨ ਜਾਂਦਾ ਹੈ। ਰਾਤ ਦੇ ਇੱਕ ਵਜੇ ਇਹ ਪੂਰਾ ਕਾਂਡ ਹੁੰਦਾ ਹੈ। ਐਵੇਂ ਲੱਗਦਾ ਹੈ ਕਿ ਜਿਵੇਂ ਕਿਸੇ ਨੇ ਬੇਸਬਾਲਾਂ ਨਾਲ ਸ਼ੀਸ਼ੇ ਭੰਨੇ ਹੋਣ, ਡੈਂਟ ਪਾਏ ਹੋਣ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕੁੱਲੜ ਪੀਜ਼ਾ ਵਾਲੇ ਸਹਿਜ ਨੇ ਇਹ ਵੀਡੀਓ ਪਾਈ ਹੈ। ਸਾਰੀ ਗੱਡੀ ਦਾ ਥੇਹ ਕਰਕੇ ਰੱਖ ਗਏ ਨੇ, ਸ਼ੀਸ਼ੇ ਭੰਨ ਦਿੱਤੇ ਨੇ, ਪਿੱਛੇ ਮੋਟੇ-ਮੋਟੇ ਡੈਂਟ ਪਾ ਦਿੱਤੇ ਨੇ। ਵੀਡੀਓ ਬਣਾਉਂਦੇ ਹੋਏ ਕੁੱਲੜ ਪੀਜ਼ਾ ਕਹਿੰਦਾ ਹੈ ਕਿ ਇਹ ਕਾਂਡ ਕਰਨ ਵਾਲੇ ਨੂੰ ਜੇ ਇੰਨੀ ਦਿੱਕਤ ਸੀ ਤਾਂ ਸਾਨੂੰ ਆ ਕੇ ਕਹਿੰਦਾ, ਸਾਡੇ ਮੂੰਹ ਤੇ ਆ ਕੇ ਗੱਲ ਕਰਦਾ, ਪਰ ਇਹ ਜੋ ਘਟੀਆ ਹਰਕਤ ਅੱਧੀ ਰਾਤ ਇੱਕ ਵਜੇ ਕਰਕੇ ਗਏ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੇ ਅਸੀਂ ਜਿਹਨੂੰ ਕੰਮ ਕਰਦੇ ਚੰਗੇ ਨਹੀਂ ਲੱਗਦੇ, ਜਿਹੜੇ ਸਾਡੇ ਤੋਂ ਮੱਚਦੇ ਨੇ, ਉਹਨਾਂ ਨੂੰ ਇਹ ਘਟੀਆ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਕੋਈ ਰੌਲਾ ਹੈ, ਜੇ ਕੋਈ ਨਫ਼ਰਤ ਹੈ ਤਾਂ ਸਾਡੇ ਮੂੰਹ ਤੇ ਆ ਕੇ ਗੱਲ ਕਰਨੀ ਚਾਹੀਦੀ ਹੈ। ਗੋਪੀ ਦੇ ਪਤੀ ਸਹਿਜ ਕਹਿੰਦੇ ਨੇ ਕਿ ਇਸ ਗਲੀ 'ਚ ਤਕਰੀਬਨ ਪੰਜ ਤੋਂ ਸੱਤ ਗੱਡੀਆਂ ਹੋਰ ਲੱਗੀਆਂ ਨੇ, ਪਰ ਦੂਜੀ ਕਿਸੇ ਗੱਡੀ ਨੂੰ ਖਰੋਚ ਤੱਕ ਨਹੀਂ ਆਈ ਤੇ ਸਾਡੀ ਗੱਡੀ ਦਾ ਇੰਨਾ ਭਾਰੀ ਨੁਕਸਾਨ ਕੀਤਾ ਹੈ। ਉੱਥੇ ਕੁੱਲੜ ਪੀਜ਼ਾ ਵਾਲੇ ਸਹਿਜ ਇਹ ਵੀ ਕਹਿੰਦੇ ਨੇ ਕਿ ਸਾਡੀ ਜੋ ਕੁੱਲੜ ਪੀਜ਼ਾ ਵਾਲੀ ਦੁਕਾਨ ਹੈ, ਉੱਥੇ ਵੀ ਲੋਕ ਬੜੀਆਂ ਘਟੀਆ ਹਰਕਤਾਂ ਕਰਦੇ ਨੇ। ਰਾਤ ਨੂੰ ਦਾਰੂ ਦੀਆਂ ਬੋਤਲਾਂ ਜੋ ਆ ਦੁਕਾਨ ਅੱਗੇ ਮਾਰਦੇ ਨੇ, ਦੁਕਾਨ ਅੱਗੇ ਸੁੱਟ ਦਿੰਦੇ ਨੇ, ਬੀਅਰ ਦੀਆਂ ਬੋਤਲਾਂ ਉੱਥੇ ਸੁੱਟ ਦਿੰਦੇ ਨੇ। ਇਹਨਾਂ ਦਾ ਕੁੱਲੜ ਪੀਜ਼ਾ ਬਿਲਕੁਲ ਵੈਸ਼ਨੋ ਹੁੰਦਾ ਹੈ ਤੇ ਸ਼ਾਇਦ ਕਿਤੇ ਨਾ ਕਿਤੇ ਕੰਮ ਘਟਾਉਣ ਲਈ ਇਹਨਾਂ ਦਾ ਇਹੋ ਜਿਹੀਆਂ ਹਰਕਤਾਂ ਹੇਟਰਾਂ ਵੱਲੋਂ ਕੀਤੀਆਂ ਜਾਂਦੀਆਂ ਨੇ।